ਇਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਲੋਕ ਗੀਤ ਆਪਣੇ ਨਾਂ ਵਾਂਗ ਹੀ ਸਰਬ ਸਾਂਝੇ ਹੁੰਦੇ ਨੇ, ਇਸ ਲਈ ਇਹ ਤੁਹਾਡੇ ਭਰਵੇਂ ਹੁੰਗਾਰੇ ਤੋਂ ਬਿਨਾਂ ਪ੍ਰਵਾਨ ਨਹੀਂ ਚੜ੍ਹਦੇ ਤੇ ਮੈਨੂੰ ਪੂਰਨ ਆਸ ਹੈ ਕਿ ਤੁਹਾਡਾ ਹੁੰਗਾਰਾ ਮੈਨੂੰ ਭਰਵਾਂ ਮਿਲਦਾ ਰਹੇਗਾ ਤੇ ਇਸੇ ਤਰ੍ਹਾਂ ਹੀ ਆਪਾਂ ਇਸ ਲੜੀ ਨੂੰ ਜਾਰੀ ਰੱਖ ਸਕਾਂਗੇ। ਇਸ ਗੀਤ ਵਿੱਚ ਉਸ ਸਮੇਂ ਦਾ ਜ਼ਿਕਰ ਹੈ ਜਦੋਂ ਨੌਕਰੀ ਸਿਰਫ ਫੌਜ ਦੀ ਹੀ ਹੁੰਦੀ ਸੀ ਤੇ ਜਿਹੜਾ ਵਿਅਕਤੀ ਨੌਕਰ ਹੋ ਜਾਂਦਾ ਸੀ, ਪਿੱਛੋਂ ਉਸ ਦੇ ਪਰਿਵਾਰ ਨੂੰ, ਉਸ ਦੀ ਮੁਟਿਆਰ ਨੂੰ ਕਈ ਸਾਰੀਆਂ ਸਾਂਝੇ ਪਰਿਵਾਰ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਤੇ ਉਹਨਾਂ ਮੁਸ਼ਕਲਾਂ ਦਾ ਉਹ ਕਿਵੇਂ ਜ਼ਿਕਰ ਕਰਦੀ ਹੈ, ਆਓ ਉਸ ਦੀ ਵਿਥਿਆ ਸੁਣੀਏ ਤੇ ਰਲ ਕੇ ਉਸ ਨਾਲ ਗਾਈਏ ਇਹ ਲੋਕ ਗੀਤ। ਸੋਨੇ ਦੀ ਸੱਗੀ ਉੱਤੇ ਸਜਦੀ ਜੰਜੀਰ ਓਏ, ਨੌਕਰ ਤੇ ਹੋ ਗਿਆ ਸਾਡੀ ਨਣਦੀ ਦਾ ਵੀਰ ਓਏ। ਦੱਸਦੀ ਨਾ ਮਾਪਿਆਂ ਨੂੰ ਮੈਂ, ਹੋਣਗੇ ਦਲਗੀਰ ਓਏ। ਭੋਗਾਂਗੇ ਦਮ ਦੇ ਨਾਲੇ ਮੱਥੇ ਦੀ ਤਕਦੀਰ ਓਏ। ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਸੋਨੇ ਦੇ ਟਿੱਕੇ ਉੱਤੇ ਸਜਦੀ ਜੰਜੀਰ ਓਏ, ਨੌਕਰ ਤੇ ਹੋ ਗਿਆ ਸਾਡੇ ਦੇਵਰ ਦਾ ਵੀਰ ਓਏ। ਦੱਸਦੀ ਨਾ ਮਾਪਿਆਂ ਕੋਲੇ, ਹੋਣਗੇ ਦਲਗੀਰ ਓਏ। ਭੋਗਾਂਗੇ ਦਮ ਦੇ ਨਾਲੇ ਮੱਥੇ ਦੀ ਤਕਦੀਰ ਓਏ। ਲਿਖੀਆਂ ਨਾ ਮੁੜਦੀਆਂ ਨੀ ਜਿੰਦੇ।
ਸੋਨੇ ਦੇ ਕੰਗਣਾਂ ਉੱਤੇ ਸਜਦੀ ਜੰਜੀਰ ਓਏ, ਨੌਕਰ ਤੇ ਹੋ ਗਿਆ ਸਾਡੀ ਨਣਦੀ ਦਾ ਵੀਰ ਓਏ। ਦੱਸਦੀ ਨਾ ਮਾਪਿਆਂ ਨੂੰ ਮੈਂ, ਹੋਣਗੇ ਦਲਗੀਰ ਓਏ। ਭੋਗਾਂਗੇ ਦਮ ਦੇ ਨਾਲੇ ਮੱਥੇ ਦੀ ਤਕਦੀਰ ਓਏ। ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਤਾਨਿਆਂ ਦੇ ਤੀਰ ਵੇ ਸਿੰਘ ਜੀ, ਤੀਰਾਂ ਦੀਆਂ ਅਣੀਆਂ ਵੇ, ਅਣੀਆਂ ਦੀਆਂ ਚੋਭਾਂ ਵੇ ਸਿੰਘ ਜੀ, ਪੀੜਾਂ ਨੇ ਕਣੀਆਂ ਵੇ। ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਵਸਣ ਨਾ ਦੇਂਦੀਆਂ ਸਾਨੂੰ ਸੱਸੂ ਤੇ ਨਣਦਾਂ ਵੇ, ਨਣਦਾਂ ਦੇ ਬੋਲ ਵੇ ਸਿੰਘ ਜੀ, ਵੱਜਦੇ ਜਿਉਂ ਸਲੰਗਾਂ ਵੇ। ਸਲੰਗਾਂ ਦੇ ਸੱਲ ਵੇ ਸਿੰਘ ਜੀ, ਅਗਨੀ ਦੀਆਂ ਚਿਣਗਾਂ ਵੇ। ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਇਹ ਲੋਕਗੀਤ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਆਪਣੇ ਸੁਝਾਵਾਂ ਰਾਹੀਂ ਦੱਸਣ ਦੀ ਕਿਰਪਾ ਕਰਿਓ। ਰੱਬ ਰਾਖਾ।